ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ, ਜਿਸ ਘਰ ਤੋਂ ਬਈ ਵੀਡੀਓ ਬਣਾ ਰਹੇ ਆ। ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਜਿਸ ਪਿੰਡ 'ਚੋਂ ਬਈ ਵੀਡੀਓ ਬਣਾ ਰਹੇ ਆ, ਪਿੰਡ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਜਿਹੜਾ ਬਾਈ ਭਾਈ ਰੂਪਾ ਰਹਿ ਜਾਂਦਾ। ਆਓ ਪੁੱਛ ਲੈਣਾ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਲਵਪ੍ਰੀਤ ਸਿੰਘ ਹੈ ਬਾਈ। ਪਿੰਡ ਮੇਰਾ ਗੁੰਮਟੀ ਕਲਾਂ, ਤਹਿਸੀਲ ਫੂਲ ਆ, ਜ਼ਿਲ੍ਹਾ ਬਠਿੰਡਾ ਹੈਗਾ।
ਠੀਕ ਆ। ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਮੇਰਾ 76961 97412।
ਠੀਕ ਆ ਬਾਈ। ਬਾਈ ਜਿਹੜੀ ਇਹ ਵੈੜ ਦੇ ਆਪਣੇ ਘਰ ਦੀ ਆ?
ਹਾਂਜੀ ਬਾਈ।
ਕਿਹੜਾ ਸੂਆ ਸੂਈ ਵੀ ਆ?
ਇਹ ਤੀਜਾ ਸੂਆ ਸੂਈ ਵੀ ਹੈ ਬਾਈ ਜੀ।
ਤੀਜਾ ਸੂਆ।
ਹਾਂਜੀ ਬਾਈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 1 ਮਹੀਨਾ ਹੋ ਗਿਆ ਸੂਈ ਨੂੰ।
ਇੱਕ ਮਹੀਨਾ।
ਹਾਂ।
ਬੱਚਾ ਬਾਈ?
ਬੱਚਾ ਇਹਦਾ ਬਈ ਐਕਸਪਾਇਰ ਹੋ ਗਿਆ, 20 ਕੁ ਦਿਨ ਹੋ ਗਏ।
ਠੀਕ ਆ।
ਤੇ ਬੱਸਾ ਸੀਗਾ, 11 ਲੀਟਰ ਦੁੱਧ ਹੈ ਹੁਣ ਇਸ ਟਾਈਮ।
ਨੈਟ ਤਿਆਰ ਆ ਬਾਈ?
ਹਾਂ ਬਾਈ।
ਚੋਣ ਵਾਲਾ?
ਹਾਂ, ਚਾਹੇ ਚਾਰ ਡੰਗ ਚੋ ਲੇ ਬੰਦਾ।
ਚੱਕ ਬਾਈ, ਚਾਹੇ ਚਾਰ ਡੰਗ ਚੋ ਲਿਓ।
ਠੰਡੀ ਸੀਲ ਇੰਨੀ ਆ।
ਫੇਸ ਦੇਖੋ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਚੰਗਾ ਗਾ ਬਾਈ। ਕੱਦ ਠੀਕ ਆ, ਬਰੀਡ ਚੰਗੀ ਆ, ਥਣ ਲੇਵਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਪੂਰੀ ਠੰਡੀ ਸੀਲ ਆ, ਪੂਰੀ ਇੱਕ ਨੰਬਰ ਹੈ।
ਚਵਾਈ ਚੁਈ ਕਿਵੇਂ ਆ? ਲੈ ਬਾਈ, ਧਾਰਾਂ ਵੀ ਬਿਨਾਂ ਪਸਮਾ ਤੋਂ ਕੋਈ ਚੱਕਰ ਹੀ ਨਹੀਂ, ਮਾਰ ਕੇ ਦਿਖਾਣੇ। ਚਵਾਈ ਬਹੁਤ ਚੰਗੀ ਹੈ ਨਾ, ਠੰਡੀ ਆਊ ਹਨਾ, ਕਹਿੰਦੀ ਕੁਛ ਨਹੀਂ, ਨਿਆਣਾ ਪਾਉਣਾ ਪਾਲਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਨਹੀਂ।
ਹੂੰ ਹੂੰ ਪੂਰੀ। ਹਾਂ ਹਾਂ, ਨਾ ਨਾ ਨਾ, ਲੈ ਲੈ, ਨਿਆਣਾ ਪਾਉਣਾ ਪਾ। 11 ਲੀਟਰ ਡੱਬੇ ਮਾਰਮਾ ਦੁੱਧ ਹੈਗਾ।
ਠੀਕ ਆ।
ਹਾਂ
ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਬਈ ਖੋਲ ਦੇ, ਤੋਰ ਕੇ ਦਿਖਾ ਦੇ। ਫੇਸ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ ਕਰਮ ਵਾਲੀ ਦਾ। ਥੋੜੀ ਜਿਹੀ ਵੈੜ ਸਮਾਈ ਭਾਲਦੀ ਆ, ਦੁੱਧ ਤਾਂ ਹੋਰ ਵੀ ਵਾਧੂ ਹਨਾ।
ਹਾਂ, ਲਿੱਸੀ ਆ ਬਈ ਥੋੜੀ ਜੀ।
ਥੋੜੀ ਸਮਾਈ ਭਾਲਦੀ ਆ, ਦੁੱਧ ਤਾਂ ਹੋਰ ਵੀ ਵਾਧੂ। ਤੇ ਮੁੱਲ ਕੀ ਆ ਵੀਰੇ ਜਾਇਜ਼ ਜਿਹਾ?
ਮੁੱਲ ਇਹਦਾ ਬਈ 50 ਨਹੀਂ ਕਰਨਾ, 55 ਨਹੀਂ ਕਰਨਾ, ਆਪਾਂ 42,000 ਦੀ ਬੈਠ ਦੇ ਦਾਂਗੇ।
ਠੀਕ ਆ ਬਾਈ, ਮੁੱਲ ਕਰਾਉਣਾ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, 42,000 ਦੀ ਵੈੜ ਆ ਜਿਹੜੀ ਦੇ ਦਿਆਂਗੇ ਬਾਈ। ਵੈੜ ਚੰਗੀ ਆ ਬਾਈ, ਰੰਗ ਰੂਪ ਚੰਗਾ, ਥਣ ਲੇਵਾ ਚੰਗਾ, ਚਵਾਈ ਚੰਗੀ ਆ, ਠੰਡੀ ਸੀਲ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।